ਮੈਂ ਨਿਚੋੜ ਕੱਢਿਆ ਆ ਕਿ ਆਪਾਂ ਸਾਰੇ ਹੀ ਨਾ ਕੁਇਕ ਜੱਜਮੈਂਟ ਤੋਂ ਬਚੀਏ, ਕਿਉਂਕਿ ਅਸੀਂ ਦੇਖਦੇ ਹਾਂ ਬਈ ਮੋਸਟਲੀ ਲੋਕ ਇਹ ਦੇਖ ਰਹੇ ਆ ਕਿ ਇਸ ਬੰਦੇ ਨੇ ਜ਼ਿੰਦਗੀ 'ਚ ਜੇ ਪੈਸਾ ਨਹੀਂ ਕਮਾ ਸਕਿਆ ਜਾਂ ਫਾਈਨੈਂਸ਼ੀਅਲੀ ਕਾਮਯਾਬ ਨਹੀਂ ਹੋ ਸਕਿਆ ਤਾਂ ਬਸ ਇਹ ਕੁਛ ਨਹੀਂ, ਮਤਲਬ ਖਤਮ ਹੈ। ਇਹ ਤਾਂ ਕੋਈ ਤਰੀਕਾ ਨਾ ਨਾ ਹੋਇਆ, ਕਿਉਂਕਿ ਬੜੇ ਸਾਰੇ ਦੁਨੀਆ ਦੇ ਵਿੱਚ ਇਹੋ ਜਿਹੇ ਲੋਕ ਹੈ ਜਿਨ੍ਹਾਂ ਕੋਲ ਰਹਿਣ ਲਈ ਛੱਤ ਵੀ ਨਹੀਂ ਹੈਗੀ, ਪਰ ਜੇ ਤੁਸੀਂ ਉਹਦੇ ਜ਼ਿਆਦਾ ਹੀ ਪੱਲੇ ਅੱਡਦੇ ਹੋ ਜਾਂ ਉਹਦੇ ਪੈਰ ਫੜਦੇ ਹੋ ਤਾਂ ਉਹ ਤੁਹਾਨੂੰ ਥੋੜ੍ਹਾ ਬਹੁਤਾ ਚਮਤਕਾਰ ਵਿਖਾ ਦਿੰਦਾ, ਹਵਾ 'ਚ ਉੱਡ ਪੈਂਦਾ ਥੋੜ੍ਹਾ ਜਿਹਾ, ਕੋਈ ਚੀਜ਼ ਹਵਾ 'ਚ ਉਡਾ ਕੇ ਵਿਖਾ ਦਿੰਦਾ। ਉਹਦੀ ਨਜ਼ਰ ਦੇ ਵਿੱਚ ਕਾਮਯਾਬੀ ਕੁਝ ਹੋਰ ਚੀਜ਼ ਹੈ। ਮਤਲਬ ਕਾਮਯਾਬੀ ਬੜੀ ਤਰ੍ਹਾਂ ਦੀ ਹੈ। ਕਾਮਯਾਬੀ ਕੋਈ ਇੱਕ ਇੱਕ ਤਰ੍ਹਾਂ ਦੀ ਕਾਮਯਾਬੀ ਥੋੜ੍ਹੀ ਹੈ। ਪੈਸਾ ਕਿਵੇਂ ਮਤਲਬ ਤੁਸੀਂ ਉਹਨੂੰ ਇਮਾਨਦਾਰੀ ਨਾਲ ਕਹਿ ਸਕੋਗੇ? ਤੁਸੀਂ ਕਈ ਚੀਜ਼ਾਂ ਨੇ, ਹੈ ਨਾ, ਮੈਂਟਲ ਹੈਲਥ, ਆਪਣੀ ਸਪਰੀਚੁਐਲਿਟੀ, ਕਈ ਆਪਣੀ ਕਈ ਰਿੱਧੀਆਂ ਸਿੱਧੀਆਂ ਕਮਾ ਲੈਂਦੇ ਆ। ਕਿੱਦਾਂ ਮਤਲਬ ਕਹਿ ਲਈਏ?